ਸਿਰਫ ਇੱਕ ਲੱਖ ਪਝੱਤਰ ਹਜ਼ਾਰ ਰੁਪਏ ਦੀ ਤੁਹਾਨੂੰ ਬਾਰਾਂ ਮਾਡਲ ਆਈ ਟਵੰਟੀ ਦੇ ਦਾਂਗੇ ਜੀ। ਛੋਟੇ ਜਿਹੇ ਬਜਟ 'ਚ ਆਪਦੇ ਘਰ 'ਚ ਗੱਡੀ ਦੀ ਰੌਣਕ ਵਧਾਉਣਾ ਚਾਹੁੰਦੇ ਹੋ ਤਾਂ ਬਹੁਤ ਵਧੀਆ ਕਾਰ ਹੈ ਇਹ। ਦੋ ਹਜ਼ਾਰ ਦਸ ਮਾਡਲ ਹੈ, ਇੱਕ ਲੱਖ ਚਾਲੀ ਹਜ਼ਾਰ ਰੁਪਏ ਦੀ ਤੁਹਾਨੂੰ ਇਹ ਵਿਦ ਪਾਸਿੰਗ ਮਿਲ ਸਕਦੀ ਹੈ। ਪਾਸਿੰਗ ਬਹੁਤ ਘੱਟ ਰੇਂਜ ਦੇ ਵਿੱਚ ਜੇ ਤੁਸੀਂ ਡੀਜ਼ਲ ਕਾਰ ਲੈਣਾ ਚਾਹੁੰਦੇ ਹੋ ਤਾਂ ਸਾਡੇ ਕੋਲ ਪੁੰਟੋ ਆਈ ਆ ਸਿਰਫ ਪਚਾਨਵੇਂ ਹਜ਼ਾਰ ਰੁਪਏ। ਦੋ ਹਜ਼ਾਰ ਅਠਾਰਾਂ ਮਾਡਲ ਹੈ ਤੇ ਆਟੋਮੈਟਿਕ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਬ੍ਰਾਂਚ ਪੋਹੀੜ ਤੋਂ। ਬਹੁਤ ਵਧੀਆ ਸਟਾਕ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ। ਜਿਸ ਜਿਵੇਂ ਟਾਈਮ ਚੱਲ ਰਿਹਾ ਇਸ ਟਾਈਮ, ਜ਼ਿਆਦਾ ਉੱਚੇ ਮਾਡਲ ਦੀਆਂ ਗੱਡੀਆਂ ਨੂੰ G S T ਦੀ ਮਾਰ ਪਈ ਆ, ਤਾਂ ਤੁਹਾਨੂੰ ਅਸੀਂ ਮੀਡੀਅਮ ਲੋਅਰ ਬਜਟ ਤੋਂ ਲੈ ਕੇ ਮੀਡੀਅਮ ਬਜਟ ਦੇ ਵਿੱਚ ਦੀਆਂ ਗੱਡੀਆਂ ਤੁਹਾਨੂੰ ਦਿਖਾਵਾਂਗੇ ਅੱਜ ਦੇ ਸਟਾਕ ਦੇ ਵਿੱਚ, ਕਿਉਂਕਿ ਅਸੀਂ ਆਪਦਾ ਮਾਈਂਡ ਸੈਟਅਪ ਨਾਲ ਦੀ ਨਾਲ ਚੇਂਜ ਕਰਿਆ ਵੀ ਆਪਾਂ ਜ਼ਿਆਦਾ ਮਤਲਬ ਉਸੇ ਤਰ੍ਹਾਂ ਦੀ ਤੁਹਾਨੂੰ ਸਟਾਕ ਦਿਖਾਵਾਂਗੇ। ਤੁਹਾਨੂੰ ਲੱਖ ਲੱਖ ਰੁਪਏ ਦੀ ਗੱਡੀ, ਦੋ ਲੱਖ ਰੁਪਏ ਦੀ ਗੱਡੀ, ਤਿੰਨ ਲੱਖ ਰੁਪਏ ਦੀ ਗੱਡੀ, ਬਸ ਇਹ ਰੇਂਜ 'ਚ ਇੱਕ ਅੱਧੀ ਗੱਡੀ ਤੁਹਾਨੂੰ ਜ਼ਿਆਦਾ ਮਹਿੰਗੀ ਮਿਲੂਗੀ। ਸਾਨੂੰ ਪਹਿਲਾਂ ਸਾਡਾ ਚੈਨਲ ਸਬਸਕ੍ਰਾਈਬ ਕਰ ਲਿਓ, ਪੇਜ ਨੂੰ ਫੋਲੋ ਕਰ ਲਿਓ ਤੇ ਵੀਡੀਓ ਵਧੀਆ ਲੱਗਿਆ ਤੁਹਾਨੂੰ ਸ਼ੇਅਰ ਕਰ ਦਿਓ। ਕੋਈ ਕਮੈਂਟ, ਤੁਹਾਡਾ ਕੋਈ ਸੁਝਾਅ ਆ ਜਾਂ ਤੁਹਾਨੂੰ ਵੀਡੀਓ ਵਧੀਆ ਲੱਗਿਆ ਤਾਂ ਉਹਦੇ ਵਾਸਤੇ ਵੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ। ਪੰਜ ਆਪਣੇ ਦੋਸਤਾਂ ਤੱਕ ਇਸ ਵੀਡੀਓ ਨੂੰ ਸ਼ੇਅਰ ਕਰਿਓ ਤੇ ਆ ਕੇ ਤੁਸੀਂ ਗਿਫਟ ਹੈਂਪਰ ਸਾਡੇ ਦਫ਼ਤਰੋਂ ਪੋਹੀੜ ਵਾਲਿਓ ਲੈ ਕੇ ਜਾ ਸਕਦੇ ਹੋ। ਤੁਹਾਡੇ ਵਾਸਤੇ ਇਹ ਸਪੈਸ਼ਲ ਆਫਰ ਹੈ ਜਦੋਂ ਤੱਕ ਨਵਰਾਤਰੇ ਚੱਲਦੇ। ਤੇ ਅੱਜ ਬਾਰਾਂ ਅਕਤੂਬਰ ਕਾਰ ਮੇਲਾ, ਚਾਹੇ ਗੱਡੀ ਲੈਣੀ ਆ, ਵੇਚਣੀ ਆ, ਲੋਨ ਕਰਾਉਣਾ, ਤਿੰਨ ਸੌ ਪਲੱਸ ਕਾਰਾਂ ਤੁਹਾਨੂੰ ਅਸੀਂ ਅਮਰਗੜ੍ਹ ਵਿਖੇ ਤੁਹਾਨੂੰ ਇਸੇ ਇੱਕੋ ਹੀ ਜਗ੍ਹਾ ਦੇ ਉੱਤੇ ਤੁਹਾਨੂੰ ਦਿੰਦੇ ਹੁੰਦੇ ਆ। ਮਹੀਨੇ 'ਚ ਇੱਕ ਮੇਲਾ ਲਾਉਂਦੇ ਹੁੰਦੇ ਆ, ਮਹੀਨੇ ਦੇ ਦੂਜੇ ਐਤਵਾਰ। ਅੱਜ ਦਾ ਸਟਾਕ ਤੁਸੀਂ ਦੇਖ ਰਹੇ ਹੋ, ਬਹੁਤ ਵਧੀਆ ਕਾਰਾਂ ਨੇ। ਲਗਭਗ ਤੁਹਾਨੂੰ ਵੀਹ ਪੱਚੀ ਕਾਰਾਂ ਦਿਖਾਵਾਂਗੇ ਪੋਹੀੜ ਬ੍ਰਾਂਚ ਦੀਆਂ ਗੱਡੀਆਂ। ਇੱਥੇ ਦੀ ਸੇਲਿੰਗ 'ਚ ਮਤਲਬ ਸਾਡੇ ਕੋਲ ਸਾਨੂੰ ਟੌਪ ਦਾ ਇਹ ਆਫਿਸ ਹੈਗਾ, ਚਾਰੇ ਬ੍ਰਾਂਚਾਂ ਤੋਂ ਸਾਨੂੰ ਵੱਧ ਸੇਲ ਕਰਦੇ ਨੇ ਗੱਡੀਆਂ ਜੀ। ਆ ਜਿਹੜੀ ਪਹਿਲੀ ਕਾਰ ਤੁਹਾਨੂੰ ਦਿਖਾ ਰਹੇ ਹਾਂ ਜੀ ਅਸੀਂ, ਦੋ ਹਜ਼ਾਰ ਬਾਰਾਂ ਮਾਡਲ ਸਵਿਫਟ ਹੈ ਇਹ, ਲਗਭਗ ਲਗਭਗ ਓਰੀਜਨਲ ਪੇਂਟ 'ਚ ਹੈ, ਗ੍ਰੇ ਕਲਰ ਹੈ ਤੇ ਅਲਾਏ ਪਏ ਹੋਏ ਨੇ, ਅੱਸੀ ਪਰਸੈਂਟ ਟਾਇਰ ਨੇ ਤੇ ਕੰਡੀਸ਼ਨ ਵਾਈਜ਼ ਗੱਡੀ ਹੈਗੀ ਆ ਪੂਰੀ ਵਧੀਆ। ਦੋ ਲੱਖ ਪਚਾਨਵੇਂ ਹਜ਼ਾਰ ਰੁਪਏ ਤੁਹਾਨੂੰ ਇਹ V D I model ਦੇ ਵਿੱਚ ਦਵਾਂਗੇ। ਜਿਹੜੀ ਰੇਂਜ ਤੁਹਾਨੂੰ ਦੱਸ ਰਹੇ ਹਾਂ ਉਸੇ ਰੇਂਜ ਦੇ ਵਿੱਚ ਹੀ ਤੁਹਾਨੂੰ ਦਿਖਾਵਾਂਗੇ ਸਾਰੀਆਂ ਗੱਡੀਆਂ। ਅਗਲੀ ਗੱਡੀ ਤੁਹਾਡੇ ਵਾਸਤੇ ਲੈ ਕੇ ਆਏ ਅਸੀਂ ਡਸਟਰ ਤੇ ਟੌਪ ਮਾਡਲ ਦੇ ਵਿੱਚ ਅਲਾਏ ਪਏ ਹੋਏ ਨੇ, ਬਿਲਕੁਲ ਨਵੇਂ ਟਾਇਰ ਤੁਸੀਂ ਦੇਖੋ, ਬਿਲਕੁਲ ਨਵੇਂ, ਮਤਲਬ ਹਲੇ ਲੱਗ ਕੇ ਟਾਇਰ ਹੋਈ ਆਈ ਹੈ। ਆਲ ਓਰੀਜਨਲ ਪੇਂਟ ਚ ਆ। ਉਧਰਲੀ ਸਾਈਡ ਵੀ ਦਿਖਾ, ਪਰਲੀ ਸਾਈਡ ਵੀ ਦੇਖ ਲਓ ਜੀ ਤੁਸੀਂ। ਪਚਾਸੀ B H P ਵਾਲੀ ਹੈ ਜੀ ਇਹ। ਇੰਟੀਰੀਅਰ ਵਗੈਰਾ ਪੂਰਾ ਸੋਹਣਾ ਕਾਰ ਦਾ ਤੇ ਗੱਡੀ ਦਾ ਖੜਾਵਾ ਖੜੂਵਾ ਪੂਰਾ ਵਧੀਆ, ਪਾਰਟੀ ਦੀ ਕਾਰ ਹੈ। ਤਿੰਨ ਲੱਖ ਪੰਦਰਾਂ ਹਜ਼ਾਰ ਰੁਪਏ ਤੁਹਾਨੂੰ ਇਹ ਗੱਡੀ ਦੇ ਦਿਆਂਗੇ ਜੀ। ਬਹੁਤ ਘੱਟ ਰੇਂਜ ਦੇ ਵਿੱਚ ਜੇ ਤੁਸੀਂ ਡੀਜ਼ਲ ਕਾਰ ਲੈਣਾ ਚਾਹੁੰਦੇ ਹੋ ਤਾਂ ਸਾਡੇ ਕੋਲ ਪੁੰਟੋ ਆਈ ਆ ਸਿਰਫ ਪਚਾਨਵੇਂ ਹਜ਼ਾਰ ਰੁਪਏ, ਸਿਰਫ ਪਚਾਨਵੇਂ ਹਜ਼ਾਰ ਰੁਪਏ ਤੁਹਾਨੂੰ ਗੱਡੀ ਦਵਾਂਗੇ। ਦੇਖੋ ਨੰਬਰ ਪੰਜਾਬ ਹੈ, ਨੰਬਰ ਵੀ ਬਹੁਤ ਵਧੀਆ ਨੱਬੇ ਨੱਬੇ ਨੰਬਰ, ਕਿਉਂਕਿ ਨੰਬਰ ਹੋ ਗਏ ਫੈਂਸੀ ਮਹਿੰਗੇ ਤੇ ਨੰਬਰ ਦੇ ਚੱਕਰ 'ਚ ਵੀ ਤੁਸੀਂ ਇਹ ਗੱਡੀ ਲੈ ਸਕਦੇ ਹੋ, ਆਪਦੇ ਨਾਂ ਕਰਾ ਕੇ ਤੁਸੀਂ ਆਪਦਾ ਨੰਬਰ ਲਹਾ ਸਕਦੇ, ਟੇਨ ਕਰਾ ਸਕਦੇ ਹੋ। ਅਲਾਏ ਪਏ ਹੋਏ ਨੇ, ਦੇਖ ਸਕਦੇ ਹੋ। ਬਹੁਤ ਇੰਜਨ, ਏਸੀ, ਗੇਅਰ ਪੂਰਾ ਟੌਪ ਦਾ ਗੱਡੀ ਦਾ ਤੇ ਬਜਟ ਤੁਹਾਨੂੰ ਦੱਸਤਾ ਸਿਰਫ ਪਚਾਨਵੇਂ ਹਜ਼ਾਰ ਰੁਪਏ। ਦੋ ਹਜ਼ਾਰ ਦਸ ਮਾਡਲ ਕਾਰ ਹੈ ਤੇ ਪਾਸਿੰਗ ਇਹਦੀ ਹੈਗੀ ਹੈ ਹਜੇ। ਗਿਆਰਾਂ ਮਾਡਲ ਤੁਹਾਨੂੰ ਸਵਿਫਟ ਦੇਵਾਂਗੇ ਜੀ V D I ਦੋ ਲੱਖ ਪੈਂਹਠ ਹਜ਼ਾਰ ਰੁਪਏ ਦੀ। ਸਾਈਡਾਂ ਪੇਂਟ ਆ। ਸਰਟੀਫਾਈਡ ਰਿਪੋਰਟ ਦੀ ਆਪਾਂ ਗੱਲ ਕਰਦੇ ਆ ਜ਼ਿਆਦਾਤਰ ਵੀ ਸਰਟੀਫਾਈਡ ਰਿਪੋਰਟ, ਮਤਲਬ ਸਾਨੂੰ ਸਾਡਾ ਇਹ ਅੰਦਾਜ਼ ਤੁਹਾਨੂੰ ਕਿਵੇਂ ਲੱਗਦਾ ਵੀ ਰਿਪੋਰਟ ਪੂਰੀ ਸਹੀ ਦਿੰਦੇ ਆ ਤੁਹਾਨੂੰ ਅਸੀਂ, ਜੋ ਵੀ ਹੁੰਦਾ ਜਿਵੇਂ ਵੀ ਹੁੰਦਾ ਸਾਡੀ ਟੀਮ, ਤੁਸੀਂ ਫੋਨ ਤੇ ਗੱਲ ਕਰੋਗੇ ਤਾਂ ਨੰਬਰ ਸਕਰੀਨ ਤੇ ਚੱਲ ਰਿਹਾ। ਕੁਝ ਵੀ ਕੁਐਰੀ ਆ, ਤੁਸੀਂ ਇੱਕ ਵਾਰੀ ਪੁੱਛ ਸਕਦੇ ਹੋ, ਪਰ ਤੁਹਾਨੂੰ ਪੂਰੀ ਸਰਟੀਫਾਈਡ ਰਿਪੋਰਟ ਦੇਣ। ਦੋ ਲੱਖ ਪੈਂਹਠ ਹਜ਼ਾਰ ਰੁਪਏ ਦੀ ਗੱਡੀ, ਮਤਲਬ ਬਹੁਤ ਸ- ਜਾਇਜ਼ ਰੇਂਜ ਤੇ। ਲੈਫਟ ਰਾਈਟ ਤੋਂ ਤੁਸੀਂ ਦੇਖ ਸਕਦੇ ਹੋ ਗੱਡੀ। ਜ਼ਿਆਦਾ ਤੁਹਾਨੂੰ ਡਿਟੇਲ ਲੈਣੀ ਹੈ ਤਾਂ ਤੁਸੀਂ ਕਾਲ ਕਰ ਲਿਓ। ਇਧਰੋਂ ਦੇਖ ਲਓ, ਉਧਰਲੀ ਸਾਈਡ ਵੀ। ਨੰਬਰ ਵੀ ਵੀ ਤੇਰਾਂ। ਤੇ ਦੋਨੇ ਗੱਡੀਆਂ ਜੀ, ਜਿਹੜੀ ਤੁਸੀਂ ਪਰਲੀ ਸਵਿਫਟ ਦੇਖ ਰਹੇ ਹੋ ਤੇ ਇਹ ਸਵਿਫਟ ਦੇਖ ਰਹੇ ਹੋ, ਦੋਨੇ ਗੱਡੀਆਂ ਥਰਡ ਓਨਰ ਨੇਗੀਆਂ। ਰੇਟ ਤਾਂ ਤੁਹਾਨੂੰ ਦੱਸ ਹੀ ਦਿੱਤੇ ਨੇ। ਗੱਡੀਆਂ ਪਰ ਪੂਰੀਆਂ ਵਧੀਆ ਨੇ, ਇੰਜਨ, ਗੇਅਰ, ਮਕੈਨੀਕਲ ਪੂਰੀਆਂ ਟੌਪ ਦੀਆਂ। ਇਹ ਆ ਗਈ ਜੀ ਰਿਟਜ਼, ਦੋ ਹਜ਼ਾਰ ਬਾਰਾਂ, ਰਜਿਸਟਰਡ ਦੋ ਹਜ਼ਾਰ ਤੇਰਾਂ। ਪੂਰੀ ਵਧੀਆ ਕਾਰ ਆ, ਅਲਾਏ ਪਏ ਹੋਏ ਨੇ ਤੇ ਸਿਲਵਰ ਰੰਗ ਹੈ। ਅ, ਗੱਡੀ ਦਾ ਰੇਟ ਹੈ ਜੀ ਦੋ ਲੱਖ ਰੁਪਏ ਜੀ, ਸਿਰਫ ਦੋ ਲੱਖ ਰੁਪਏ। ਓਰੀਜਨਲ ਪੇਂਟ 'ਚ ਹੀ ਆ ਲਗਭਗ ਗੱਡੀ। ਵਧੀਆ ਕਾਰ ਹੈ, ਸਿਰਫ ਦੋ ਲੱਖ ਰੁਪਏ ਤੁਹਾਨੂੰ ਡੀਜ਼ਲ 'ਚ ਮਿਲ ਜੂ ਜੀ। ਇਹ ਆ ਗਈ ਜੀ ਆਈ ਟਵੰਟੀ, ਦੋ ਹਜ਼ਾਰ ਗਿਆਰਾਂ ਮਾਡਲ, ਲਗਭਗ ਲਗਭਗ ਓਰੀਜਨਲ ਪੇਂਟ 'ਚ ਹੈ ਤੇ ਸਪੋਰਟਸ ਮਾਡਲ ਦੇ ਵਿੱਚ ਹੈ। ਇਹ ਸਪੋਰਟਸ ਹੀ ਹੈ ਨਾ? ਸਪੋਰਟਸ ਮਾਡਲ 'ਚ ਹੈ। ਕੰਡੀਸ਼ਨ ਵਾਈਜ਼ ਗੱਡੀ ਪੂਰੀ ਨਵੀਂ ਨਕੋਰ ਹੈ, ਪੂਰੀ ਨਵੀਂ ਨਕੋਰ। ਤੁਹਾਨੂੰ ਅੰਦਰੋਂ ਵੀ ਦਿਖਾਉਂਦੇ ਆ ਗੱਡੀ, ਆ ਜਾ। ਅੰਦਰਲੀ ਕੰਡੀਸ਼ਨ ਵੀ ਦੇਖ ਲਓ। Air bag, company C D player ਵਗੈਰਾ ਸਾਰਾ ਕੁਝ ਗੱਡੀ ਦੇ ਵਿੱਚ ਲੱਗਿਆ ਹੈਗਾ। ਪਾਵਰ ਵਿੰਡੋ, ਪਾਵਰ ਸਟੀਅਰਿੰਗ ਆ। ਤੇ ਗੱਡੀ ਦਾ ਜਿਹੜਾ ਰੇਟ ਦੋ ਲੱਖ ਚਾਲੀ ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ, ਦੋ ਹਜ਼ਾਰ ਗਿਆਰਾਂ ਮਾਡਲ ਹੈ। ਅਲਾਏ ਵਗੈਰਾ ਦੇਖ ਲਓ ਕੰਪਨੀ ਦੇ ਨੇ, ਅੱਸੀ ਪਰਸੈਂਟ ਟਾਇਰ ਨੇ ਗੱਡੀ ਦੇ। ਅਗਲੀ ਗੱਡੀ, ਆਹ ਗੱਡੀ ਦਾ ਤੁਸੀਂ ਰੇਟ ਸੁਣ ਕੇ ਹੈਰਾਨ ਰਹਿ ਜਾਓਗੇ। ਸਿਰਫ ਇੱਕ ਲੱਖ ਪਝੱਤਰ ਹਜ਼ਾਰ ਰੁਪਏ ਦੀ ਤੁਹਾਨੂੰ ਬਾਰਾਂ ਮਾਡਲ ਆਈ ਟਵੰਟੀ ਦੇ ਦਾਂਗੇ ਜੀ। ਬਸ ਫਟਾਫਟ ਫੋਨ ਚੱਕ ਲਿਓ, ਬੁੱਕ ਕਰ ਲਿਓ। ਗੱਡੀ ਡੀਜ਼ਲ ਹੈ, ਇੰਜਨ ਦੀ ਫੁੱਲ ਗਾਰੰਟੀ, ਪੂਰਾ ਨਵਾਂ ਇੰਜਨ, ਬਿਲਕੁਲ ਕੋਈ ਨੁਕਸ ਨਹੀਂ ਇੰਜਨ 'ਚ। ਸਪੋਰਟ ਮੈਗਨਾ ਮਾਡਲ ਦੇ ਵਿੱਚ ਹੈ। ਅਲਾਏ ਪਏ ਹੋਏ ਨੇ, ਲਗਭਗ ਚਾਲੀ ਪਰਸੈਂਟ ਟਾਇਰ ਨੇ, ਸਾਈਡਾਂ ਲਗਭਗ ਪੇਂਟ ਆ ਗੱਡੀ। ਕੋਈ ਐਕਸੀਡੈਂਟ ਨਹੀਂ, ਕੋਈ ਲੱਗੀ ਵੱਜੀ ਨਹੀਂ। ਤੇ ਤੁਸੀਂ ਫਟਾਫਟ ਕਾਲ ਕਰ ਲਿਓ ਜੇ ਇਹ ਗੱਡੀ ਬੁੱਕ ਕਰਾਉਣੀ ਹੈ। ਇੱਕ ਕਮੀ ਛੋਟੀ ਜਿਹੀ ਹੈਗੀ ਆ ਗੱਡੀ ਦੇ ਵਿੱਚ ਵੀ। ਚਾਰ ਓਨਰ ਹੈ ਜੀ ਗੱਡੀ ਇਹ, ਬਾਕੀ ਇੰਜਨ ਮਕੈਨੀਕਲ ਓਕੇ ਆ। ਇਹ ਆ ਗਈ ਜੀ ਸੈਂਟਰੋ। ਛੋਟੇ ਜਿਹੇ ਬਜਟ 'ਚ ਆਪਦੇ ਘਰ 'ਚ ਗੱਡੀ ਦੀ ਰੌਣਕ ਵਧਾਉਣਾ ਚਾਹੁੰਦੇ ਹੋ ਤਾਂ ਬਹੁਤ ਵਧੀਆ ਕਾਰ ਹੈ ਇਹ ਸੈਂਟਰੋ, ਲਗਭਗ ਓਰੀਜਨਲ ਪੇਂਟ 'ਚ ਆ। ਨੰਬਰ ਇਹਦਾ ਵੀ ਪੂਰਾ ਘੈਂਟ ਆ। ਨੰਬਰ ਤੁਸੀਂ ਦੇਖੋ, power window, power steering, ਛੇ ਸੌ ਛੇ ਨੰਬਰ। ਕਈ ਵਾਰ ਕਿਸੇ ਭਰਾ ਨੂੰ ਸੂਟ ਕਰਦਾ ਹੁੰਦਾ ਨੰਬਰ। ਕੰਡੀਸ਼ਨ ਫਰੰਟ ਸ਼ੀਸ਼ਾ ਤੱਕ ਨਾਲ ਦਾ ਤੁਸੀਂ ਦੇਖ ਸਕਦੇ ਹੋ। ਦੋ ਹਜ਼ਾਰ ਪੰਜ ਮਾਡਲ ਗੱਡੀ ਆ, ਫਰੰਟ ਸ਼ੀਸ਼ਾ ਤੱਕ ਨਾਲ ਦਾ। ਗੱਡੀ ਦਾ ਜਿਹੜਾ ਰੇਟ ਹੈ ਜੀ, ਉਹ ਹੈਗਾ ਸਿਰਫ ਪਚਾਸੀ ਹਜ਼ਾਰ ਰੁਪਏ ਜੀ। ਮਤਲਬ ਬਹੁਤ ਸੋਹਣੀ ਕਾਰ ਆ ਥੋੜੇ ਜਿਹੇ ਬਜਟ ਦੇ ਵਿੱਚ ਤੁਸੀਂ। ਜੈਨ ਸਟਰੀਲੋ, ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ, ਲਗਭਗ ਇੱਕ ਅੱਧਾ ਪੀਸ ਛੱਡ ਕੇ ਲਗਭਗ ਓਰੀਜਨਲ ਪੇਂਟ 'ਚ ਆ, ਓਨਰ ਫਸਟ ਹੈ। ਸੋਹਣੀ ਕਾਰ ਆ ਪੂਰੀ। ਮਤਲਬ ਤੁਸੀਂ ਰ- ਰ- ਦੇਖੋ ਇਧਰੋਂ ਲੈਫਟ ਰਾਈਟ ਜਾਂ ਜੀ, ਦੋਨੇ ਸਾਈਡਾਂ ਤੁਸੀਂ ਦੇਖ ਲਈਆਂ ਨੇਗੀਆਂ। ਤੇ ਗੱਡੀ ਦਾ ਰੇਟ ਹੈ ਜੀ ਡੇਢ ਲੱਖ ਰੁਪਈਆ ਜੀ। ਦੋ ਹਜ਼ਾਰ ਚੌਦਾਂ ਮਾਡਲ K ਦਸ ਸਾਡੇ ਕੋਲ ਪੁਰਾਣੀ ਸ਼ੇਪ ਦੇ, ਕਈ ਵਾਰ ਭਰਾ ਸਾਡੇ ਆਉਂਦੇ ਵੀ ਉੱਚੇ ਮਾਡਲ, ਸਾਨੂੰ ਪੁਰਾਣੀ ਸ਼ੇਪ ਦੀ ਗੱਡੀ ਚਾਹੀਦੀ ਹੈ, ਤਾਂ ਸਾਡੇ ਕੋਲ ਆਈ ਹੋਈ ਹੈ ਇਸ ਟਾਈਮ ਪੋਹੀੜ ਬ੍ਰਾਂਚ। ਤੇ ਅਲਾਏ ਵਗੈਰਾ ਪਏ ਹੋਏ ਨੇ, ਅੱਸੀ ਪਰਸੈਂਟ ਟਾਇਰ ਨੇ ਤੇ V X I ਆ, X I model ਦੇ ਵਿੱਚ ਹੈ ਤੇ ਦੋ ਲੱਖ ਚਾਲੀ ਹਜ਼ਾਰ ਰੁਪਏ ਦੀ ਗੱਡੀ ਇਹ ਤੁਹਾਨੂੰ ਦੇ ਦਾਂਗੇ ਜੀ। ਪੁਰਾਣੀ ਸ਼ੇਪ 'ਚ ਬੜੀ ਡਿਮਾਂਡ ਆਇਆ ਸ਼ੇਪ ਦੀ। ਆਹ ਲਓ ਜੀ, ਇਹਦੇ ਨਾਲ ਦੀ ਇੱਕ ਗੱਡੀ ਹੋਰ ਖੜੀ ਹੈ ਸਾਡੇ ਕੋਲੇ, ਦੋ ਹਜ਼ਾਰ ਦਸ ਮਾਡਲ ਹੈ, ਗਿਆਰਾਂ ਦੀ ਰਜਿਸਟਰਡ ਹੈ, ਇੱਕ ਲੱਖ ਪਝੱਤਰ ਹਜ਼ਾਰ ਰੁਪਏ ਦੀ ਤੁਹਾਨੂੰ K ten ਇਹ L X I ਦੇ ਵਿੱਚ ਦੇ ਦਾਂਗੇ। ਗੱਡੀ ਦੇ ਟਾਇਰ ਟੂਰ ਵਧੀਆ ਨੇ, ਚਲਾਵਾ ਚਲੂਵਾ ਪੂਰਾ ਮਸਤ ਆ ਗੱਡੀ ਦਾ। ਇਹ ਹੈਗੀ ਹੈ ਜੀ ਨਿਊ ਸ਼ੇਪ ਦੇ ਵਿੱਚ K ten, ਦੋ ਹਜ਼ਾਰ ਅਠਾਰਾਂ ਮਾਡਲ ਹੈ ਤੇ ਆਟੋਮੈਟਿਕ ਹੈ, ਆਟੋਮੈਟਿਕ ਗੇਅਰ ਟਰਾਂਸਮਿਸ਼ਨ ਦੇ ਵਿੱਚ ਹੈ ਜੀ। ਅਠਾਰਾਂ ਮਾਡਲ ਗੱਡੀ ਹੈ, ਤੁਹਾਨੂੰ ਸਾਢੇ ਤਿੰਨ ਲੱਖ ਰੁਪਏ ਦੀ ਗੱਡੀ ਇਹ ਦੇ ਦਾਂਗੇ ਜੀ। ਅਠਾਰਾਂ ਮਾਡਲ, ਅਲਾਏ ਪਏ ਹੋਏ ਨੇ, ਅੱਸੀ ਪਰਸੈਂਟ ਟਾਇਰ ਨੇ, ਪੂਰੀ ਨਵੀਂ ਨਕੋਰ ਕਾਰ ਹੈ। ਉੱਚੇ ਮਾਡਲ ਦੇ ਵਿੱਚ ਤੁਸੀਂ ਘੱਟ ਬਜਟ ਦੇ ਵਿੱਚ ਰਹਿਣਾ ਚਾਹੁੰਦੇ ਹੋ ਤਾਂ ਬਹੁਤ ਬੈਸਟ ਗੱਡੀ ਆ। ਨੰਬਰ ਵੀ ਇਹਦਾ ਮੇਰੇ ਖਿਆਲ ਤਿੰਨ ਡਿਜਿਟ ਹੈ ਇਹਦਾ ਵੀ, ਤਿੰਨ ਸੌ ਬਿਆਲੀ ਨੰਬਰ, ਕਿਸੇ ਭਰਾ ਨੂੰ ਸੂਟ ਕਰਦਾ ਹੁੰਦਾ ਤਾਂ। ਟੌਪ ਐਂਡ ਮਾਡਲ ਆ, ਤੁਸੀਂ ਦੇਖ ਰਹੇ ਹੋ, ਸਨਰੂਫ ਵੀ ਆ ਗੱਡੀ ਦੇ, ਅਲਾਏ ਵਗੈਰਾ ਪਏ ਹੋਏ ਨੇ, ਲਗਭਗ ਓਰੀਜਨਲ ਪੇਂਟ 'ਚ ਹੈ। ਤੇ ਗੱਡੀ ਦਾ ਰੇਟ ਹੈ ਜਿਹੜਾ ਉਹ ਸਾਢੇ ਛੇ ਲੱਖ ਰੁਪਈਆ ਜੀ। ਤੁਹਾਨੂੰ ਸਵਾ ਕੁ ਛੇ ਲੱਖ ਰੁਪਏ ਦੀ ਗੱਡੀ ਇਹ ਬਹੁਤ ਵਾਜਬ ਰੇਟ ਦੇ ਵਿੱਚ ਤੁਹਾਨੂੰ ਦੇ ਦਿਆਂਗੇ ਜੀ। ਆਹ ਮਾਡਲ ਤੁਹਾਡੇ ਵਾਸਤੇ ਮਰੂਤੀ ਵਾਲਿਆਂ ਦੀ ਬਲੀਨੋ ਡੈਲਟਾ ਮਾਡਲ ਦੇ ਵਿੱਚ ਲੈ ਕੇ ਆਏ ਆ ਅਸੀਂ। ਅਲਾਏ ਵਗੈਰਾ ਪਏ ਹੋਏ ਨੇ, ਓਨਰ ਫਸਟ ਆ ਗੱਡੀ ਤੇ ਰੇਟ ਪੰਜ ਲੱਖ ਪਝੱਤਰ ਹਜ਼ਾਰ ਰੁਪਈਆ ਜੀ ਗੱਡੀ ਦਾ, ਤੇ ਡੀਜ਼ਲ ਦੇ ਵਿੱਚ ਹੈ। ਕੋਈ ਭਰਾ ਸਾਡਾ ਡੀਜ਼ਲ ਗੱਡੀ ਲੈਣਾ, ਬਹੁਤ ਸੋਹਣੀ ਕਾਰ ਆ, ਗ੍ਰੇ ਕਲਰ 'ਚ ਆ, ਪੂਰੀ ਨਵੀਂ ਨਕੋਰ ਗੱਡੀ ਆ ਜੀ। ਆਜੋ, ਇੱਕ ਗੱਡੀ ਹੋਰ ਹੈਗੀ ਉਹ ਦਿਖਾ। ਇਹ ਪੰਦਰਾਂ ਮਾਡਲ ਡਿਜ਼ਾਇਰ ਹੈ ਜੀ ਤੇ ਤਿੰਨ ਲੱਖ ਪਝੱਤਰ ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ ਹੈ। ਅਲਾਏ ਪਏ ਹੋਏ ਨੇ, ਨਵੇਂ ਟਾਇਰ ਨੇ ਤੇ ਨਵੀਂ ਸ਼ੇਪ ਦੀਆਂ ਲਾਈਟਾਂ ਨੇਗੀਆਂ। ਵਧੀਆ ਕਾਰ ਆ, ਹੈਗੀ L D I ਦੇ ਵਿੱਚ ਹੈ, ਪਰ ਰੇਟ ਬਹੁਤ ਜਾਇਜ਼ ਆ। ਲਓ ਜੀ, ਇਹ ਸਵਿਫਟ ਸਾਡੇ ਕੋਲ ਕਿਸੇ ਗਾਹਕ ਦੀ ਆਈ ਹੋਈ ਆ, ਦੋ ਹਜ਼ਾਰ ਦਸ ਮਾਡਲ ਹੈ, ਇੱਕ ਲੱਖ ਚਾਲੀ ਹਜ਼ਾਰ ਰੁਪਏ ਦੀ ਤੁਹਾਨੂੰ ਇਹ ਵਿਦ ਪਾਸਿੰਗ ਮਿਲ ਸਕਦੀ ਹੈ। ਪਾਸਿੰਗ ਜੇ ਹਲੇ ਦੋ ਚਾਰ ਦਿਨ ਪਏ ਨੇ ਤੇ ਗੱਡੀ ਪੰਜਾਬ ਨੰਬਰ ਹੈ ਤੇ ਇਹਦੇ ਬਾਰੇ ਵੀ। ਇਹ ਸੀਗਾ ਜੀ ਸਾਡਾ ਪੋਹੀੜ ਬ੍ਰਾਂਚ ਦਾ ਸਟਾਕ। ਸਟਾਕ ਕਿਵੇਂ ਲੱਗਿਆ ਕਮੈਂਟ ਕਰਕੇ ਦੱਸਿਓ ਤੇ ਵੀਡੀਓ ਵਧੀਆ ਲੱਗਿਆ ਤਾਂ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਪੇਜ ਨੂੰ ਫੋਲੋ ਕਰਨਾ ਨਾ ਭੁੱਲਿਓ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਜੁੜੇ ਰਹੋ ਤੇ ਮਿਲਦੇ ਹਾਂ ਜੀ ਆਪਾਂ ਨਵੀਂ ਬ੍ਰਾਂਚ ਤੋਂ ਨਵੇਂ ਸਟਾਕ ਦੇ ਨਾਲ। ਸਤਿ ਸ਼੍ਰੀ ਅਕਾਲ।